ਨੀ ਬੱਬਰ ਸ਼ੇਰ ਤੇ ਫਿਰ ਕੀ ਫਰਕ ਪੈ ਜੂਗਾ ਹੋਰ ਮਹੀਨਾ ਰੱਖ ਲੈਣਗੇ ਅੰਦਰ ਫਿਰ ਕੀ ਹੋ ਜੂ ਇਸ ਕਰਕੇ ਇਹ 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 ਜਿੰਨਾ ਵੀ ਉਹਨਾਂ ਨੂੰ ਰੱਖਣਗੇ ਲੋਕਾਂ ਚ ਉਨਾ ਹੀ ਉਹ ਤਕੜੇ ਹੋਣਗੇ ਪੋਲੀਟੀਕਲ ਬੰਦੇ ਨੂੰ ਤਾਂ ਜੇਲ ਮਤਲਬ ਪੋਲੀਟੀਕਲ ਬੰਦਾ ਤਾਂ ਜੇਲ ਭਾਲਦਾ ਏ ਲੋਕ ਉਹਨੂੰ ਸਮਝਦੇ ਆ ਵੀ ਇਹ ਇਮਾਨਦਾਰ ਬੰਦਾ ਏ ਸੱਚ ਸੱਚ ਤੇ ਖੜਾ ਏ ਤੇ ਇਸ ਕਰਕੇ ਉਹ ਅੰਦਰ ਰੱਖਦੇ ਅੰਦਰ ਰੱਖੇ ਤੇ ਕੀ ਹੋ ਜੂਗਾ ਲੋਕ ਤਾਂ ਸਮਝਦੇ ਆ ਨਾ ਲੋਕ ਤਾਂ ਦੇਖਦੇ ਆ ਨਾ ਅੱਜ ਤੁਹਾਨੂੰ ਇਸ ਕਿਨਾਰੇ ਕੰਨਾਂ ਰਾਕੇ ਜੇ ਆਮਦੂ ਪਾਸੇ ਕਾਂਡਾ ਸੱਲੇ ਘਤ ਜੋੜ ਦੇ ਪਿੰਡ ਦੀ ਦਾ ਜਿਹੜੀ ਪੰਜਾਬੀ ਉਸ ਰਤਨ ਹੋਰ ਬੱਦੇ ਕਿ ਜਿਹਨੂੰ ਆਪਸੀ ਫੇਰ ਨੂੰ ਲੱਗਦਾ ਚਲੋ ਜੀ ਉਹ ਤਾਂ ਹੁਣ ਤੁਹਾਨੂੰ ਬਾਰ-ਬਾਰਾ ਪੁੱਛੀ ਗੱਲ ਕਰੀਏ ਹਾਈ ਕਮਾਂਡ ਦੇ ਹੱਥ ਆ ਜਿੱਦਨ ਉਹਨਾਂ ਨੇ ਕਿਰਤਨ ਕੱਢਣੀ ਹੋ ਕੱਢ ਦੇਣਗੇ ਜਿੱਦਨ ਉਹਨਾਂ ਨੇ ਕਿਰਤਨ ਨਹੀਂ ਕੱਢਣੀ ਹੋ ਨਹੀਂ ਕੱਢਣਗੇ ਇਹ ਤਾਂ ਉਹਨਾਂ ਦੇ ਹੱਥ ਤੇ ਆ ਅਸਲੀ ਬੱਬਰ ਸ਼ੇਰ ਆ ਤੇ ਫੇਰ ਕੀ ਫਰਕ ਪੈ ਜਾਊਗਾ ਹੋਰ ਮਹੀਨਾ ਰੱਖ ਲੈਣਗੇ ਅੰਦਰ ਫੇਰ ਕੀ ਹੋਊ ਇਸ ਕਰਕੇ ਇਹ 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 ਜਿੰਨਾ ਵੀ ਉਹਨਾਂ ਨੂੰ ਰੱਖਣਗੇ ਲੋਕਾਂ 'ਚ ਉਨਾ ਹੀ ਉਹ ਤਕੜੇ ਹੋਣਗੇ ਪੋਲੀਟਿਕਲ ਬੰਦੇ ਨੂੰ ਤਾਂ ਜੇਲ੍ਹ ਮਤਲਬ ਪੋਲੀਟਿਕਲ ਬੰਦਾ ਤਾਂ ਜੇਲ੍ਹ ਭਾਲਦਾ ਏ ਲੋਕ ਉਹਨੂੰ ਸਮਝਦੇ ਆ ਵੀ ਇਹ ਇਮਾਨਦਾਰ ਬੰਦਾ ਏ ਸੱਚ ਸੱਚ ਦੇ ਖੜਾ ਏ ਤੇ ਇਸ ਕਰਕੇ ਉਹ ਅੰਦਰ ਰੱਖਦੇ ਆ ਅੰਦਰ ਰੱਖੇ ਤੇ ਕੀ ਹੋ ਜਾਊਗਾ ਲੋਕ ਤਾਂ ਸਮਝਦੇ ਆ ਨਾ ਲੋਕ ਤਾਂ ਦੇਖਦੇ ਆ ਨਾ ਲੱਗਦਾ ਤੁਹਾਨੂੰ ਇਸ ਕਿੰਨਾ ਕੰਨਾਂ ਰੱਖ ਕੇ ਜੇ ਆਮ ਆਦਮੀ ਪਾਰਟੀ ਲੰਕਾਂ ਦਾ ਸੱਲਾ ਘਟਜੋੜ ਨੂੰ ਪੁੱਛੀਦਾ ਚੱਲਦੀ ਪੰਜਾਬੀ ਕੁਝ ਕੁੜਿੱਸਾਂ ਹੋਰ ਬੱਦੇ ਕੀ ਇਹ ਆਪਸੀ ਚਲੋ ਜੀ ਉਹ ਤਾਂ ਹੁਣ ਤੁਹਾਨੂੰ ਬਾਰ ਬਾਰ 25 ਗੱਲ ਕਰੀ ਹਾਈ ਕਮਾਂਡ ਦੇ ਹੱਥਾਂ ਜਦੋਂ ਉਹਨਾਂ ਨੇ ਰਤਨ ਕੱਢਣੀ ਹੋ ਕੱਢ ਦੇਣਗੇ ਜਦੋਂ ਉਹਨਾਂ ਨੇ ਇੱਕ ਰਤਨ ਨਹੀਂ ਕੱਢਣੀ ਹੋ ਨਹੀਂ ਕੱਢਣਗੇ ਇਹ ਤਾਂ ਉਹਨਾਂ ਦੇ ਹੱਥ ਤੇ ਆਂ ਬੱਬਰ ਸ਼ੇਰ ਆ ਤੇ ਫਿਰ ਕੀ ਫਰਕ ਪੈ ਜੂਗਾ ਹੋਰ ਮਹੀਨਾ ਰੱਖ ਲੈਣਗੇ ਅੰਦਰ ਫਿਰ ਕੀ ਹੋ ਜੂ ਇਸ ਕਰਕੇ ਇਹ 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 ਜਿੰਨਾ ਵੀ ਉਹਨਾਂ ਨੂੰ ਰੱਖਣਗੇ ਲੋਕਾਂ 'ਚ ਉਨਾ ਹੀ ਉਹ ਤਕੜੇ ਹੋਣਗੇ ਪੋਲੀਟੀਕਲ ਬੰਦੇ ਨੂੰ ਤਾਂ ਜੇਲ ਮਤਲਬ ਪੋਲੀਟੀਕਲ ਬੰਦਾ ਤਾਂ ਜੇਲ ਭਾਲਦਾ ਏ ਲੋਕ ਉਹਨੂੰ ਸਮਝਦੇ ਆਂ ਵੀ ਇਹ ਇਮਾਨਦਾਰ ਬੰਦਾ ਏ ਸੱਚ ਸੱਚ ਤੇ ਖੜਾ ਏ ਤੇ ਇਸ ਕਰਕੇ ਉਹ ਅੰਦਰ ਰੱਖਦੇ ਆ ਅੰਦਰ ਰੱਖੇ ਤੇ ਕੀ ਹੋ ਜਾਊਗਾ ਲੋਕ ਤਾਂ ਸਮਝਦੇ ਆ ਨਾ ਲੋਕ ਤਾਂ ਦੇਖਦੇ ਆ ਨਾ দাদা ਤੁਹਾਨੂੰ ਇਸ ਕਿੰਨਾ ਕਹਾਂ ਰੱਖ ਕੇ ਜੇ ਆਮਾਦੀ ਪਾਰਟੀ ਨੇ ਕਾਂਗਰਸ ਨਾਲ ਕਿਤੋਂ ਜੋੜ ਲਿਆ ਪਿੰਡੀ ਦਾ ਚੱਲਦੀ ਪੰਜਾਬੀ ਇਸ ਰਤਨ ਹੋਰ ਬੱਦੇ ਕੀ ਜਿਹਨੇ ਆਪਸੀ ਕੀ ਗੇਮ ਨੂੰ ਲੱਗ ਚਲੋ ਜੀ ਉਹ ਤਾਂ ਹੁਣ ਤੁਹਾਨੂੰ ਬਾਰ ਬਾਰਾ ਪੱਤੀ ਗੱਲ ਕਰੀ ਹਾਈ ਕਮਾਂਡ ਦੇ ਹੱਥ ਆ ਜਿੱਦਨ ਉਹਨਾਂ ਨੇ ਕਿਰਤਨ ਕੱਢਣੀ ਹੋ ਉਹ ਕੱਢ ਦੇਣਗੇ ਜਿੱਦਨ ਉਹਨਾਂ ਨੂੰ ਇੱਕ ਰਤਨ ਨਹੀਂ ਕੱਢਣੀ ਹੋ ਨਹੀਂ ਕੱਢਣਗੇ ਇਹ ਤਾਂ ਉਹਨਾਂ ਦੇ ਹੱਥ ਤੇ ਆ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ